ਕਰਾਂਗੇ ਹਿੰਦੂਆਂ ਦੀ ਹੈਲਪ।
ਇਲਜ਼ਾਮ ਲਾਇਆ।
ਅੱਛਾ, ਵਿਰੋਧ ਕਰ ਰਹੇ ਜਿਹੜੇ ਲੋਕ ਵਿਰੋਧ ਕਰ ਰਹੇ ਨੇ,
13 ਸਾਲਾਂ ਦੀ ਬੱਚੀ
ਕੁੜੀ ਦੇ ਨਾਲ ਜਿਹੜਾ ਰੇਪ ਹੋਇਆ ਸੀ, ਤੁਹਾਡੇ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਗਈ ਹੈਗੀ, ਜਿਸ ਦੇ ਵਿੱਚ ਬਹੁਤ
ਤੁਸੀਂ ਬੋਲਿਆ ਹੈਗਾ ਉਹਨਾਂ ਨੂੰ ਕਿ ਤੁਸੀਂ ਯਿਸੂ ਦੇ ਕੋਲ ਆ ਜਾਓ ਤੇ ਤੁਹਾਨੂੰ ਮਾਫੀ ਮਿਲ ਜਾਏਗੀ। ਐਵੇਂ ਤਾਂ ਤੁਸੀਂ ਕ੍ਰਿਮੀਨਲਸ ਨੂੰ ਸਭ ਨੂੰ ਕਹੋਗੇ ਕਿ ਤੁਹਾਡੇ ਕੋਲ ਆ ਜਾਓ ਜਾਂ ਤੁਹਾਡਾ ਧਰਮ ਅਪਣਾ ਲਓ।
ਮੇਰਾ ਕੰਮ ਹੈ ਮੈਸੇਜ ਦੇਣਾ ਮਾਫੀ ਦਾ, ਮੇਰਾ ਕੰਮ ਹੈ ਪਾਪੀ ਨੂੰ ਕਹਿਣਾ। ਹੁਣ ਅਸੀਂ ਜੇ ਕਹੀਏ ਕਿ ਬਿਮਾਰ ਹਸਪੀਟਲ ਨਾ ਆਉਣ, ਸਿਰਫ ਚੰਗੇ ਚੰਗੇ ਲੋਕ ਆਉਣ। ਚਰਚ ਇੱਕ ਸਪਿਰਚੁਅਲ ਹਸਪੀਟਲ ਹੈ, ਜਿੱਥੇ ਬਾਈਬਲ 'ਚ ਲਿਖਿਆ ਕਿ ਧਰਮੀਆਂ ਨੂੰ, ਤੁਹਾਡੇ ਵਰਗਿਆਂ ਧਰਮੀਆਂ ਨੂੰ ਲੋੜ ਨਹੀਂ। ਯਿਸੂ ਮਸੀਹ ਨੇ ਕਿਹਾ, ਯਿਸੂ ਮਸੀਹ ਨੇ ਕਿਹਾ ਮੇਰੀ ਲੋੜ ਨਾ ਪਾਪੀਆਂ ਨੂੰ ਆ, ਜਿਹੜੇ ਗਲਤ ਲੋਕ ਨੇ ਉਹਨਾਂ ਨੂੰ ਮੇਰੀ ਲੋੜ ਆ। ਕੋਈ ਵੀ ਬੰਦਾ ਕੋਈ ਗਲਤ ਕੰਮ ਕਰਦਾ ਨਾ, ਤੇ ਉਹ ਆਪਣੀ ਖੁਸ਼ੀ ਦੇ ਨਾਲ ਨਹੀਂ ਕਰਦਾ। ਅਗਰ ਤੁਸੀਂ ਉਹਦੀ ਲਾਈਫ ਨੂੰ ਸਟੱਡੀ ਕਰੋਗੇ, ਉਹਦੇ ਪਿੱਛੇ ਸ਼ੈਤਾਨੀ ਆਤਮਾਵਾਂ ਹੁੰਦੀਆਂ, ਉਹਦੇ ਪਿੱਛੇ ਬਹੁਤ ਸਾਰਾ ਮੈਂਟਲ ਚੀਜ਼ਾਂ ਹੁੰਦੀਆਂ। ਤੇ ਉਹ ਬਾਈਬਲ ਦੇ ਵਿੱਚ ਲਿਖਿਆ ਹੋਇਆ ਕਿ ਐਦਾਂ ਦੇ ਲੋਕਾਂ ਨੂੰ ਯਿਸੂ ਮਸੀਹ ਬਚਾਉਣ ਲਈ ਆਏ। ਮੈਂ ਕੀ ਸੀ? ਮੈਂ ਵੀ ਇੱਕ ਪਾਪੀ ਸੀਗਾ, ਮੈਂ ਵੀ ਨਸ਼ੇ ਕਰਦਾ ਸੀ, ਮੈਂ ਵੀ ਗਲਤ ਕੰਮ ਕਰਦਾ ਸੀ, ਮੈਂ ਵੀ ਵਿਰੋਧੀ ਸੀ ਪਰਮੇਸ਼ਵਰ ਦਾ। ਜੇ ਮੈਨੂੰ ਵੀ ਏਦਾਂ ਹੀ ਲਿਆ ਜਾਂਦਾ ਤੇ ਮੈਂ ਵੀ ਸ਼ਾਇਦ ਕ੍ਰਿਮੀਨਲ ਹੀ ਰਹਿ ਜਾਂਦਾ ਅੱਜ। ਮੈਂ ਇਹ ਵੀ ਗੱਲ ਕਹੀ ਹੈ ਕਿ
ਵਿਰੋਧੀ ਜਿਹੜਾ ਵਿਰੋਧ
ਇਹਦਾ ਮਤਲਬ ਇਹ, ਮੈਂ ਇਹ ਵੀ ਕਿਹਾ, ਇਹਦਾ ਮਤਲਬ ਇਹ ਨੀਗਾ ਕਿ ਉਹਨੂੰ ਸਜ਼ਾ ਨਹੀਂ ਹੋਊਗੀ। ਉਹਨੂੰ ਸਜ਼ਾ ਹੋਊਗੀ, ਹੋ ਸਕਦਾ ਉਹਨੂੰ ਫਾਂਸੀ ਹੋ ਜਾਏ। ਮਾਫ ਸਪਿਰਚੁਅਲ ਹੋਊਗਾ, ਉਹਦੇ ਪਾਪ ਮਾਫ ਹੋਊਗੇ, ਤਾਂ ਕਿ ਮਰਨ ਤੋਂ ਬਾਅਦ ਜੇ ਉਹਨੂੰ ਫਾਂਸੀ ਹੋ ਜਾਏ, ਹੋ ਸਕਦਾ ਉਹਦਾ ਨਰਕ ਜਾਏਗਾ ਉਹ। ਲੇਕਿਨ ਯੀਸ਼ੂ ਮਸੀਹ ਨੇ ਕਿਹਾ ਮੈਂ ਦਰਵਾਜ਼ਾ ਹਾਂ ਸਵਰਗ ਦਾ, ਕਿ ਜੇ ਉਹ ਮਾਫੀ ਮੰਗਦਾ ਤੇ ਹੋ ਸਕਦਾ ਉਹ ਆਪਣੇ ਇਸ ਜੀਵਨ ਨੂੰ ਖਤਮ ਹੋਣ ਤੋਂ ਬਾਅਦ ਉਹ ਸਵਰਗ ਰਾਜ ਦਾ ਅਧਿਕਾਰੀ ਬਣੇ, ਪਰਮੇਸ਼ਵਰ ਦੇ ਕਦਮਾਂ 'ਚ ਜਾਏ। ਇਹਦੇ 'ਚ ਕੀ ਬੁਰਾ?
ਜਿਹੜੇ ਵਿਰੋਧ ਕਰ ਰਹੇ ਨੇ, ਉਹ ਪੁੱਛ ਰਹੇ ਨੇ ਤੁਹਾਡੀ
ਮੈਂ ਆਪਣੇ ਧਰਮ ਦਾ ਪ੍ਰਚਾਰਕ ਹਾਂ। ਮੈਨੂੰ ਯੀਸ਼ੂ ਮਸੀਹ ਦੀ ਗੱਲ ਪੁੱਛੋ, ਬਾਈਬਲ 'ਚ ਲਿਖਿਆ, ਯੀਸ਼ੂ ਮਸੀਹ ਨੇ ਆਖਿਆ ਮੈਂ ਸਵਰਗ ਦਾ ਦਰਵਾਜ਼ਾ।
ਤੁਹਾਡੀ ਕੁਆਲੀਫਿਕੇਸ਼ਨ ਬਾਰੇ ਪੁੱਛ ਰਹੇ ਨੇ।
ਜਿਹੜੇ ਵਿਰੋਧ ਕਰਦੇ ਨੇ ਉਹਨਾਂ ਦੇ ਬੈਨ ਲਗਾ
ਪੂਰੀ ਦੁਨੀਆ ਦੇ ਵਿੱਚ, ਨਾਈਜੀਰੀਆ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ, ਕ੍ਰਿਸਚਨ ਲੋਕਾਂ ਨੂੰ ਜਦੋਂ ਕਤਲ ਕੀਤਾ ਗਿਆ, ਬਹੁਤ ਸਾਰੇ ਲੋਕਾਂ ਨੂੰ ਪਰਸੀਕਿਊਟ ਕੀਤਾ ਗਿਆ, ਤੇ ਇਹ ਮੈਸੇਜ ਉਹਨਾਂ ਤੱਕ ਪੂਰੀ ਦੁਨੀਆ ਤੋਂ ਪਹੁੰਚਦੇ ਆ ਉਹਨਾਂ ਨੂੰ ਕਿ ਇਸ ਇਸ ਤਰੀਕੇ ਨਾਲ ਹੋ ਰਿਹਾ। ਇਸ ਕਰਕੇ ਉਹ ਸਰਕਾਰ ਨੇ ਆਪਣਾ ਫੈਸਲਾ ਕੀਤਾ।
ਵੱਡੇ ਐਲੀਗੇਸ਼ਨ ਲੱਗ ਰਹੇ, ਲੱਖਾਂ ਰੁਪਏ ਲੈ ਕੇ ਤੁਸੀਂ ਬਾਹਰ ਗਏ।
ਐਕਚੁਅਲੀ ਕੋਈ ਪ੍ਰੂਫ ਤਾਂ ਹੋਣਾ ਚਾਹੀਦਾ ਨਾ। ਮੰਨ ਲਓ ਤੁਸੀਂ ਕਹਿ ਰਹੇ ਹੋ ਕਿ ਮੈਂ 25 ਲੱਖ ਲੈ ਕੇ ਧਰਮ ਪਰਿਵਰਤਿਤ ਕੀਤਾ, ਫਿਰ ਤੁਸੀਂ ਇਹ ਕਹਿ ਰਹੇ ਹੋ ਕਿ 2 ਲੱਖ ਲੈ ਲਓ ਤੇ ਸਾਡੇ ਕੋਲ ਆ ਜਾਓ, ਤੇ ਜਿਹੜੇ ਬੰਦੇ ਨੇ 25 ਲੱਖ ਲਿਆ ਉਹ 2 ਲੱਖ ਲਿਆ, ਫਿਰ ਤੁਸੀਂ 30 ਲੱਖ ਦਾ
ਅੱਛਾ,
ਫਿਰ ਤੁਸੀਂ 30 ਲੱਖ ਕਹੋ ਨਾ, ਅਗਲੇ ਨੇ 25 ਮਿਲਿਆ, ਤੁਸੀਂ ਕਹੋ ਮੈਂ 30 ਦਊਂਗਾ ਸਾਬਤ। ਪ੍ਰੋਬਲਮ ਇਹ ਹੈ ਕਿ ਅੱਜ ਤੱਕ ਪੂਰੇ ਇੰਡੀਆ 'ਚ ਕਦੀ ਕੋਈ ਸਾਬਤ ਨਹੀਂ, ਕਦੀ ਕੋਈ ਸਾਬਤ ਨਹੀਂ ਕਰ ਪਾਇਆ ਅੱਜ ਤੱਕ ਪੂਰੇ ਇੰਡੀਆ 'ਚ ਕਦੀ ਵੀ।
ਵਿਰੋਧ ਕਰ ਰਹੇ ਨੇ, ਉਹ ਕਹਿ ਰਹੇ ਨੇ ਤੁਹਾਡੀ ਕੁਆਲੀਫਿਕੇਸ਼ਨ ਪੁੱਛ ਰਹੇ ਨੇ, ਤੁਸੀਂ ਬਾਪਟਿਜ਼ਮ ਕਿੱਥੋਂ ਲਿਆ ਹੈਗਾ?
ਕੱਲੇ ਕੱਲੇ ਕਰਕੇ ਸਵਾਲ ਲੈ ਲਓ ਆਪਣੇ, ਕੱਲੇ ਕੱਲੇ ਜਵਾਬ।
ਕਿ ਕਦੀ ਵੀ ਧਰਮ ਪਰਿਵਰਤਿਤ ਹੋਇਆ ਹੋਵੇ ਪੈਸੇ ਲੈ ਕੇ, ਨੈਵਰ। ਆ ਤੁਸੀਂ ਲੱਖਾਂ ਲੋਕ ਦੇਖੇ, ਤੁਹਾਨੂੰ ਕੀ ਲੱਗਦਾ ਕਿ ਲੱਖਾਂ ਲੋਕਾਂ ਦਾ ਧਰਮ ਪਰਿਵਰਤਨ ਪੈਸੇ ਦੇ ਕੇ ਹੋਇਆ ਔਰ ਇੱਕ ਵੀ ਬੰਦਾ ਤੁਹਾਡੇ ਸਾਹਮਣੇ ਨਾ ਆਊਗਾ? ਕਿ ਏਜੰਸੀਆਂ ਕਿੱਥੇ ਨੇ, ਲੋਕ ਕਿੱਥੇ ਨੇ?
ਇਹ ਬੇਬੁਨਿਆਦ।
ਸਾਰਿਆਂ ਨੂੰ ਜੈ ਮਸੀਹ ਦੀ, ਹੈਪੀਐਸਟ ਕ੍ਰਿਸਮਸ ਤੁਹਾਨੂੰ ਸਾਰਿਆਂ ਨੂੰ। ਪਹਿਲਾਂ ਹੁਣ ਦੱਸੋ ਕੀ ਚਾਹੁੰਦੇ ਹੋ?
ਪਾਸਟਰ ਸਾਹਿਬ, ਜਿਸ ਤਰੀਕੇ ਦੇ ਨਾਲ ਵਿਰੋਧ ਹੋਇਆ, ਜਿਸ ਤਰੀਕੇ ਦੇ ਨਾਲ ਵਿਰੋਧ ਹੋਇਆ ਪੰਜਾਬ ਦੇ ਵਿੱਚ, ਅਤੇ ਜਿਸ ਤਰੀਕੇ ਦਾ ਸਾਰਾ ਕੁਝ ਦੇਖਣ ਨੂੰ ਮਿਲਿਆ, ਤੁਸੀਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਅੱਛਾ ਜੀ। ਮੈਂ ਪਹਿਲਾਂ ਹੀ ਮੈਸੇਜ ਦੇਤਾ ਕਿ ਪਰਮੇਸ਼ਵਰ ਨੇ ਆਪਣੇ ਵਿਰੋਧੀਆਂ ਨੂੰ ਮਾਫ ਕੀਤਾ ਔਰ ਪਿਆਰ ਕੀਤਾ, ਤੇ ਮੈਂ ਵੀ ਸੇਮ ਉਸੇ ਪਰਮੇਸ਼ਵਰ ਦਾ ਜਨ ਆਂ। ਅੱਜ ਮੈਂ ਮੈਸੇਜ ਦਿੱਤਾ ਕਿ ਇੱਕ ਘਰ 'ਚ ਜੇ ਇੱਕ ਭਰਾ ਦੂਜੇ ਭਰਾ ਦਾ ਵਿਰੋਧ ਕਰਦਾ ਤੇ ਬਾਪ ਉਹਨੂੰ ਮਾਰ ਨਹੀਂ ਦਿੰਦਾ, ਤੇ ਰੱਬ ਉਹਨੂੰ ਮਾਰਦਾ ਨਹੀਂਗਾ, ਰੱਬ ਸਾਨੂੰ ਮੌਕਾ ਦਿੰਦਾ। ਮੈਂ ਵੀ ਵਿਰੋਧੀ ਸੀਗਾ ਤੇ ਮੈਨੂੰ ਮੌਕਾ ਮਿਲਿਆ, ਤੇ ਅੱਜ ਮੈਂ ਇਹ ਚਾਹੁੰਦਾ ਕਿ ਉਹ ਵੀ ਪਰਮੇਸ਼ਵਰ ਦੀ ਸੱਚਾਈ ਨੂੰ ਸਮਝਣ, ਕੋਈ ਵੀ ਹੋਵੇ। ਉਹ ਅੱਜ ਨਾਮ ਬਦਲਦੇ, ਅੱਜ ਕੋਈ ਆ, ਪਰਸੋਂ ਕੋਈ ਹੋਣਾ, ਪਹਿਲਾਂ ਕੋਈ ਸੀ, ਮਹੀਨੇ ਪਹਿਲਾਂ ਕੋਈ ਸੀ, ਸਾਲ ਪਹਿਲਾਂ ਕੋਈ ਸੀ, 3 ਸਾਲ ਪਹਿਲਾਂ ਕੋਈ ਸੀ, ਪਰ ਮੈਸੇਜ ਸੇਮ ਹੀ ਆ ਕਿ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਔਰ ਯੀਸ਼ੂ ਮਸੀਹ ਤੁਹਾਨੂੰ ਪਿਆਰ ਕਰਦੇ ਆ ਔਰ ਧਰਮ ਬਦਲਣ ਨਹੀਂ ਆਏ, ਯੀਸ਼ੂ ਮਸੀਹ ਜੀਵਨ ਬਦਲਣ ਆਏ।
ਇੱਕ ਮਿੰਟ, ਇੱਕ ਮਿੰਟ।
ਇਲਜ਼ਾਮ ਲਗਾਏ ਜਾਂਦੇ ਨੇ।
ਹਾਂ।
ਉਹ ਕਹਿੰਦੇ ਕਿ ਸਾਡੇ ਅੱਜ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਗੁਰਪੁਰਬ ਜਿਹੜੇ ਆ ਬੜੇ ਹੀ ਉਹਦਾ ਮਹੀਨਾ ਬੜਾ, ਤੇ ਕਹਿੰਦੇ ਅੱਜ ਇਸ ਢੋਲ ਨਗਾਰੇ ਵਜਾਏ ਜਾਂਦੇ।
ਦੇਖੋ, ਕ੍ਰਿਸਮਸ ਕੋਈ ਮੈਂ ਤਾਂ ਰੱਖਿਆ ਨਹੀਂ ਹੈ 25 ਦਸੰਬਰ, ਇਹ ਤਾਂ ਸਦੀਆਂ ਤੋਂ ਨਾ ਚੱਲਦਾ ਆ ਰਿਹਾ ਕ੍ਰਿਸਮਸ, ਵੀ ਪਰਮੇਸ਼ਵਰ ਦੇ ਜਨਮ ਦਿਨ ਨੂੰ ਅਸੀਂ ਮਨਾਉਂਦੇ ਹਾਂ। ਔਰ ਉਹਦਾ ਮੈਸੇਜ ਵੀ ਕੀ ਹੈ ਪਰਮੇਸ਼ਵਰ ਦਾ, ਕਿ ਉਹ ਆਇਆ ਵੀ ਕਿਉਂ ਆ? ਮਾਫ ਕਰਨ ਲਈ ਆਇਆ। ਤੇ ਆਪਾਂ ਮਿਲ ਕੇ ਰਹੀਏ। ਪੰਜਾਬ ਤਾਂ ਜਾਣਿਆ ਹੀ ਜਾਂਦਾ ਇਸ ਚੀਜ਼ ਦੇ ਲਈ, ਪੰਜਾਬ 'ਚ ਕਦੀ ਵੀ ਧਾਰਮਿਕ ਦੰਗੇ ਨਹੀਂ ਹੁੰਦੇ, ਕਿਉਂਕਿ ਆਪਾਂ ਸਮਝਦਾਰ ਲੋਕ ਆ ਸਾਰੇ। ਇੱਥੇ ਪੰਜਾਬ ਦੇ ਜਿਹੜੇ ਵਾਸੀ ਆ, ਉਹ ਕਿੰਨੇ ਲੋਕ ਨੇ ਫੋਰਨ ਦੇ ਵਿੱਚ ਰਹਿੰਦੇ, ਸਾਡੇ ਚਰਚ ਨਾਲ ਜੁੜੇ ਹੋਏ ਲੋਕ ਨੇ ਜਿਹੜੇ ਧਰਮ ਦੇ ਨਹੀਂ ਹੈਗੇ। ਤੇ ਚਰਚ ਵੀ ਕੀ ਕਰ ਰਹੀ ਆ? ਜੋ ਚਰਚ ਘਰਾਂ ਨੂੰ ਬਣਾਉਂਦੀ ਆ, ਉਹ ਇਕੱਲੇ ਕ੍ਰਿਸਚਨਾਂ ਦੇ ਘਰ ਥੋੜ੍ਹੀ ਆ। ਜੇ ਚਰਚ ਵਿਤਕਰਾ ਕਰੇ ਜਾਂ ਅਸੀਂ ਆਪਣੇ ਧਰਮ ਨੂੰ ਫੈਲਾਉਣਾ ਹੋਵੇ, ਫਿਰ ਅਸੀਂ ਦੂਜੇ ਲੋਕਾਂ ਦੀ ਹੈਲਪ ਕਿਉਂ ਕਰਾਂਗੇ? ਸਿੱਖਾਂ ਦੀ ਹੈਲਪ ਕਿਉਂ ਕਰਾਂਗੇ? ਹਿੰਦੂਆਂ ਦੀ ਹੈਲਪ?
ਅੱਛਾ, ਵਿਰੋਧ ਕਰ ਰਹੇ ਜਿਹੜੇ ਲੋਕ ਵਿਰੋਧ ਕਰ ਰਹੇ ਨੇ, ਉਹ ਕਹਿ ਰਹੇ
13 ਸਾਲਾਂ ਦੀ ਬੱਚੀ
ਕੁੜੀ ਦੇ ਨਾਲ ਜਿਹੜਾ ਰੇਪ ਹੋਇਆ ਸੀ, ਤੁਹਾਡੇ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਗਈ ਹੈਗੀ ਜਿਸ ਦੇ ਵਿੱਚ ਬਹੁਤ ਜ਼ਿਆਦਾ
ਤੁਸੀਂ ਬੋਲਿਆ ਹੈਗਾ ਉਹਨਾਂ ਨੂੰ ਕਿ ਤੁਸੀਂ ਯੀਸ਼ੂ ਦੇ ਕੋਲ ਆ ਜਾਓ ਤੇ ਤੁਹਾਨੂੰ ਮਾਫੀ ਮਿਲ ਜਾਏਗੀ। ਐਵੇਂ ਤਾਂ ਤੁਸੀਂ ਕ੍ਰਿਮੀਨਲਸ ਨੂੰ ਸਭ ਨੂੰ ਕਹੋਗੇ ਕਿ ਤੁਹਾਡੇ ਕੋਲ ਆ ਜਾਓ ਜਾਂ ਤੁਹਾਡਾ ਧਰਮ ਅਪਣਾ ਲਓ।
ਮੇਰਾ ਕੰਮ ਹੈ ਮੈਸੇਜ ਦੇਣਾ ਮਾਫੀ ਦਾ, ਮੇਰਾ ਕੰਮ ਹੈ ਪਾਪੀ ਨੂੰ ਕਹਿਣਾ। ਹੁਣ ਅਸੀਂ ਜੇ ਕਹੀਏ ਕਿ ਬਿਮਾਰ ਹਸਪੀਟਲ ਨਾ ਆਉਣ, ਸਿਰਫ ਚੰਗੇ ਚੰਗੇ ਲੋਕ ਆਉਣ। ਚਰਚ ਇੱਕ ਸਪਿਰਚੁਅਲ ਹਸਪੀਟਲ ਹੈ, ਜਿੱਥੇ ਬਾਈਬਲ 'ਚ ਲਿਖਿਆ ਕਿ ਧਰਮੀਆਂ ਨੂੰ, ਤੁਹਾਡੇ ਵਰਗਿਆਂ ਧਰਮੀਆਂ ਨੂੰ ਲੋੜ ਨਹੀਂ। ਯੀਸ਼ੂ ਮਸੀਹ ਨੇ ਕਿਹਾ, ਯੀਸ਼ੂ ਮਸੀਹ ਨੇ ਕਿਹਾ ਮੇਰੀ ਲੋੜ ਨਾ ਪਾਪੀਆਂ ਨੂੰ ਆ, ਜਿਹੜੇ ਗਲਤ ਲੋਕ ਨੇ ਉਹਨਾਂ ਨੂੰ ਮੇਰੀ ਲੋੜ ਆ। ਕੋਈ ਵੀ ਬੰਦਾ ਕੋਈ ਗਲਤ ਕੰਮ ਕਰਦਾ ਨਾ, ਤੇ ਉਹ ਆਪਣੀ ਖੁਸ਼ੀ ਦੇ ਨਾਲ ਨਹੀਂ ਕਰਦਾ। ਅਗਰ ਤੁਸੀਂ ਉਹਦੀ ਲਾਈਫ ਨੂੰ ਸਟੱਡੀ ਕਰੋਗੇ, ਉਹਦੇ ਪਿੱਛੇ ਸ਼ੈਤਾਨੀ ਆਤਮਾਵਾਂ ਹੁੰਦੀਆਂ, ਉਹਦੇ ਪਿੱਛੇ ਬਹੁਤ ਸਾਰਾ ਮੈਂਟਲ ਚੀਜ਼ਾਂ ਹੁੰਦੀਆਂ। ਤੇ ਉਹ ਬਾਈਬਲ ਦੇ ਵਿੱਚ ਲਿਖਿਆ ਹੋਇਆ ਕਿ ਐਦਾਂ ਦੇ ਲੋਕਾਂ ਨੂੰ ਯੀਸ਼ੂ ਮਸੀਹ ਬਚਾਉਣ ਲਈ ਆਏ। ਮੈਂ ਕੀ ਸੀ? ਮੈਂ ਵੀ ਇੱਕ ਪਾਪੀ ਸੀਗਾ, ਮੈਂ ਵੀ ਨਸ਼ੇ ਕਰਦਾ ਸੀ, ਮੈਂ ਵੀ ਗਲਤ ਕੰਮ ਕਰਦਾ ਸੀ, ਮੈਂ ਵੀ ਵਿਰੋਧੀ ਸੀ ਪਰਮੇਸ਼ਵਰ ਦਾ। ਜੇ ਮੈਨੂੰ ਵੀ ਏਦਾਂ ਹੀ ਲਿਆ ਜਾਂਦਾ ਤੇ ਮੈਂ ਵੀ ਸ਼ਾਇਦ ਕ੍ਰਿਮੀਨਲ ਹੀ ਰਹਿ ਜਾਂਦਾ ਅੱਜ। ਮੈਂ ਇਹ ਵੀ ਗੱਲ ਕਹੀ ਹੈ ਕਿ
ਨਹੀਂ,
ਜਿਹੜਾ ਵਿਰੋਧ
ਇਹਦਾ ਮਤਲਬ ਇਹ, ਮੈਂ ਇਹ ਵੀ ਕਿਹਾ, ਇਹਦਾ ਮਤਲਬ ਇਹ ਨੀਗਾ ਕਿ ਉਹਨੂੰ ਸਜ਼ਾ ਨਹੀਂ ਹੋਊਗੀ। ਉਹਨੂੰ ਸਜ਼ਾ ਹੋਊਗੀ, ਹੋ ਸਕਦਾ ਉਹਨੂੰ ਫਾਂਸੀ ਹੋ ਜਾਏ। ਮਾਫ ਸਪਿਰਚੁਅਲ ਹੋਊਗਾ ਉਹ, ਉਹਦੇ ਪਾਪ ਮਾਫ ਹੋਊਗੇ, ਤਾਂ ਕਿ ਮਰਨ ਤੋਂ ਬਾਅਦ ਜੇ ਉਹਨੂੰ ਫਾਂਸੀ ਹੋ ਜਾਏ, ਹੋ ਸਕਦਾ ਉਹਦਾ ਨਰਕ ਜਾਏਗਾ ਉਹ। ਲੇਕਿਨ ਯੀਸ਼ੂ ਮਸੀਹ ਨੇ ਕਿਹਾ, ਮੈਂ ਦਰਵਾਜ਼ਾ ਹਾਂ ਸਵਰਗ ਦਾ, ਕਿ ਜੇ ਉਹ ਮਾਫੀ ਮੰਗਦਾ ਤੇ ਹੋ ਸਕਦਾ ਉਹ ਆਪਣੇ ਇਸ ਜੀਵਨ ਨੂੰ ਖਤਮ ਹੋਣ ਤੋਂ ਬਾਅਦ ਉਹ ਸਵਰਗ ਰਾਜ ਦਾ ਅਧਿਕਾਰੀ ਬਣੇ, ਪਰਮੇਸ਼ਵਰ ਦੇ ਕਦਮਾਂ 'ਚ ਜਾਏ। ਇਹਦੇ 'ਚ ਕੀ ਬੁਰਾ?
ਜਿਹੜੇ ਵਿਰੋਧ ਕਰ ਰਹੇ ਨੇ, ਉਹ ਪੁੱਛ ਰਹੇ ਨੇ ਤੁਹਾਡੀ
ਮੈਂ ਆਪਣੇ ਧਰਮ ਦਾ ਪ੍ਰਚਾਰਕ ਹਾਂ। ਮੈਨੂੰ ਯੀਸ਼ੂ ਮਸੀਹ ਦੀ ਗੱਲ ਪੁੱਛੋ। ਬਾਈਬਲ 'ਚ ਲਿਖਿਆ, ਯੀਸ਼ੂ ਮਸੀਹ ਨੇ ਆਖਿਆ, ਮੈਂ ਸਵਰਗ ਦਾ ਦਰਵਾਜ਼ਾ ਹਾਂ।
ਤੁਹਾਡੀ ਕੁਆਲੀਫਿਕੇਸ਼ਨ ਬਾਰੇ ਪੁੱਛ ਰਹੇ ਨੇ।
ਪੂਰੀ ਦੁਨੀਆ ਦੇ ਵਿੱਚ, ਨਾਈਜੀਰੀਆ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ, ਕ੍ਰਿਸਚਨ ਲੋਕਾਂ ਨੂੰ ਜਦੋਂ ਕਤਲ ਕੀਤਾ ਗਿਆ, ਬਹੁਤ ਸਾਰੇ ਲੋਕਾਂ ਨੂੰ ਪਰਸੀਕਿਊਟ ਕੀਤਾ ਗਿਆ, ਤੇ ਇਹ ਮੈਸੇਜ ਉਹਨਾਂ ਤੱਕ ਪੂਰੀ ਦੁਨੀਆ ਤੋਂ ਪਹੁੰਚਦੇ ਆ ਉਹਨਾਂ ਨੂੰ ਕਿ ਇਸ ਇਸ ਤਰੀਕੇ ਨਾਲ ਹੋ ਰਿਹਾ। ਇਸ ਕਰਕੇ ਉਹ ਸਰਕਾਰ ਨੇ ਆਪਣਾ ਫੈਸਲਾ ਕੀਤਾ।
ਵੱਡੇ ਐਲੀਗੇਸ਼ਨ ਲੱਗ ਰਹੇ, ਲੱਖ ਰੁਪਏ ਲੈ ਕੇ ਤੁਸੀਂ ਬਾਹਰ ਭੇਜਣਾ।
ਐਕਚੁਅਲੀ ਕੋਈ ਪ੍ਰੂਫ ਤਾਂ ਹੋਣਾ ਚਾਹੀਦਾ ਨਾ। ਮੰਨ ਲਓ ਤੁਸੀਂ ਕਹਿ ਰਹੇ ਹੋ ਕਿ ਮੈਂ 25 ਲੱਖ ਲੈ ਕੇ ਧਰਮ ਪਰਿਵਰਤਿਤ ਕੀਤਾ, ਫਿਰ ਤੁਸੀਂ ਇਹ ਕਹਿ ਰਹੇ ਹੋ ਕਿ 2 ਲੱਖ ਲੈ ਲਓ ਤੇ ਸਾਡੇ ਕੋਲ ਆ ਜਾਓ, ਤੇ ਜਿਹੜੇ ਬੰਦੇ ਨੇ 25 ਲੱਖ ਲਿਆ ਉਹ 2 ਲੱਖ ਫਿਰ ਤੁਸੀਂ 30 ਲੱਖ ਦਾ
ਅੱਛਾ,
ਫਿਰ ਤੁਸੀਂ 30 ਲੱਖ ਕਹੋ ਨਾ, ਅਗਲੇ ਨੇ 25 ਮਿਲਿਆ, ਤੁਸੀਂ ਕਹੋ ਮੈਂ 30 ਦਊਂਗਾ ਸਾਬਤ। ਪ੍ਰੋਬਲਮ ਇਹ ਹੈ ਕਿ ਅੱਜ ਤੱਕ ਪੂਰੇ ਇੰਡੀਆ 'ਚ ਕਦੀ ਕੋਈ ਸਾਬਤ ਨਹੀਂ ਕਰ ਪਾਇਆ ਅੱਜ ਤੱਕ ਪੂਰੇ ਇੰਡੀਆ 'ਚ ਕਦੀ ਵੀ।
ਜਿਹੜਾ ਵਿਰੋਧ ਕਰ ਰਹੇ ਨੇ, ਉਹ ਕਹਿ ਰਹੇ ਨੇ ਤੁਹਾਡੀ ਕੁਆਲੀਫਿਕੇਸ਼ਨ ਪੁੱਛ ਰਹੇ ਨੇ, ਤੁਸੀਂ ਬਪਤਿਸਮਾ ਕਿੱਥੋਂ ਲਿਆ ਹੈਗਾ?
ਕੱਲੇ ਕੱਲੇ ਕਰਕੇ ਸਵਾਲ ਲੈ ਲਓ ਆਪਣੇ, ਕੱਲੇ ਕੱਲੇ ਜਵਾਬ।
ਕਿ ਕਦੀ ਵੀ ਧਰਮ ਪਰਿਵਰਤਿਤ ਹੋਇਆ ਹੋਵੇ ਪੈਸੇ ਲੈ ਕੇ, ਨੈਵਰ। ਆ ਤੁਸੀਂ ਲੱਖਾਂ ਲੋਕ ਦੇਖੇ, ਤੁਹਾਨੂੰ ਕੀ ਲੱਗਦਾ ਕਿ ਲੱਖਾਂ ਲੋਕਾਂ ਦਾ ਧਰਮ ਪਰਿਵਰਤਨ ਪੈਸੇ ਦੇ ਕੇ ਹੋਇਆ ਔਰ ਇੱਕ ਵੀ ਬੰਦਾ ਤੁਹਾਡੇ ਸਾਹਮਣੇ ਨਾ ਆਊਗਾ? ਕਿ ਏਜੰਸੀਆਂ ਕਿੱਥੇ ਨੇ, ਲੋਕ ਕਿੱਥੇ ਨੇ?
ਇਹ ਬੇਬੁਨਿਆਦ ਨੇ।
ਸਾਰਿਆਂ ਨੂੰ ਜੈ ਮਸੀਹ ਦੀ, ਹੈਪੀਐਸਟ ਕ੍ਰਿਸਮਸ ਤੁਹਾਨੂੰ ਸਾਰਿਆਂ ਨੂੰ। ਪਹਿਲਾਂ ਹੁਣ ਦੱਸੋ ਕੀ ਚਾਹੁੰਦੇ ਹੋ?
ਅੱਛਾ, ਪਾਸਟਰ ਸਾਹਿਬ, ਜਿਸ ਤਰੀਕੇ ਦੇ ਨਾਲ ਵਿਰੋਧ ਹੋਇਆ, ਜਿਸ ਤਰੀਕੇ ਦੇ ਨਾਲ ਵਿਰੋਧ ਹੋਇਆ ਪੰਜਾਬ ਦੇ ਵਿੱਚ, ਅਤੇ ਜਿਸ ਤਰੀਕੇ ਦਾ ਸਾਰਾ ਕੁਝ ਦੇਖਣ ਨੂੰ ਮਿਲਿਆ, ਤੁਸੀਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਅੱਛਾ ਜੀ। ਮੈਂ ਪਹਿਲਾਂ ਹੀ ਮੈਸੇਜ ਦੇਤਾ ਕਿ ਪਰਮੇਸ਼ਵਰ ਨੇ ਆਪਣੇ ਵਿਰੋਧੀਆਂ ਨੂੰ ਮਾਫ ਕੀਤਾ ਔਰ ਪਿਆਰ ਕੀਤਾ, ਤੇ ਮੈਂ ਵੀ ਸੇਮ ਉਸੇ ਪਰਮੇਸ਼ਵਰ ਦਾ ਜਨ ਆਂ। ਅੱਜ ਮੈਂ ਮੈਸੇਜ ਦਿੱਤਾ ਕਿ ਇੱਕ ਘਰ 'ਚ ਜੇ ਇੱਕ ਭਰਾ ਦੂਜੇ ਭਰਾ ਦਾ ਵਿਰੋਧ ਕਰਦਾ ਤੇ ਬਾਪ ਉਹਨੂੰ ਮਾਰ ਨਹੀਂ ਦਿੰਦਾ, ਤੇ ਰੱਬ ਉਹਨੂੰ ਮਾਰਦਾ ਨਹੀਂਗਾ, ਰੱਬ ਸਾਨੂੰ ਮੌਕਾ ਦਿੰਦਾ। ਮੈਂ ਵੀ ਵਿਰੋਧੀ ਸੀਗਾ ਤੇ ਮੈਨੂੰ ਮੌਕਾ ਮਿਲਿਆ, ਤੇ ਅੱਜ ਮੈਂ ਇਹ ਚਾਹੁੰਦਾ ਕਿ ਉਹ ਵੀ ਪਰਮੇਸ਼ਵਰ ਦੀ ਸੱਚਾਈ ਨੂੰ ਸਮਝਣ, ਕੋਈ ਵੀ ਹੋਵੇ। ਉਹ ਅੱਜ ਨਾਮ ਬਦਲਦੇ, ਅੱਜ ਕੋਈ ਆ, ਪਰਸੋਂ ਕੋਈ ਹੋਣਾ, ਪਹਿਲਾਂ ਕੋਈ ਸੀ, ਮਹੀਨੇ ਪਹਿਲਾਂ ਕੋਈ ਸੀ, ਸਾਲ ਪਹਿਲਾਂ ਕੋਈ ਸੀ, 3 ਸਾਲ ਪਹਿਲਾਂ ਕੋਈ ਸੀ, ਪਰ ਮੈਸੇਜ ਸੇਮ ਹੀ ਆ ਕਿ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਔਰ ਯੀਸ਼ੂ ਮਸੀਹ ਤੁਹਾਨੂੰ ਪਿਆਰ ਕਰਦੇ ਆ ਔਰ ਧਰਮ ਬਦਲਣ ਨਹੀਂ ਆਏ, ਯੀਸ਼ੂ ਮਸੀਹ ਜੀਵਨ ਬਦਲਣ ਆਏ।
ਅੱਛਾ, ਉਹ ਕਹਿੰਦੇ ਮੈਡੀਕਲ ਇੱਕ ਮਿੰਟ, ਇੱਕ ਮਿੰਟ। ਇਲਜ਼ਾਮ ਲਗਾਏ ਜਾਂਦੇ ਨੇ।
ਹਾਂ।
ਉਹ ਕਹਿੰਦੇ ਕਿ ਸਾਡੇ ਅੱਜ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਗੁਰਪੁਰਬ ਜਿਹੜੇ ਆ ਬੜੇ ਹੀ ਪੋਹ ਦਾ ਮਹੀਨਾ ਬੜਾ, ਤੇ ਕਹਿੰਦੇ ਅੱਜ ਇੱਥੇ ਢੋਲ ਨਗਾਰੇ ਵਜਾਏ ਜਾਂਦੇ ਨੇ।
ਦੇਖੋ, ਕ੍ਰਿਸਮਸ ਕੋਈ ਮੈਂ ਤਾਂ ਰੱਖਿਆ ਨਹੀਂ ਹੈ 25 ਦਸੰਬਰ, ਇਹ ਤਾਂ ਸਦੀਆਂ ਤੋਂ ਨਾ ਚੱਲਦਾ ਆ ਰਿਹਾ ਕ੍ਰਿਸਮਸ, ਕਿ ਪਰਮੇਸ਼ਵਰ ਦੇ ਜਨਮ ਦਿਨ ਨੂੰ ਅਸੀਂ ਮਨਾਉਂਦੇ ਹਾਂ। ਔਰ ਉਹਦਾ ਮੈਸੇਜ ਵੀ ਕੀ ਹੈ ਪਰਮੇਸ਼ਵਰ ਦਾ, ਕਿ ਉਹ ਆਇਆ ਵੀ ਕਿਉਂ ਆ? ਮਾਫ ਕਰਨ ਲਈ ਆਇਆ। ਤੇ ਆਪਾਂ ਮਿਲ ਕੇ ਰਹੀਏ। ਪੰਜਾਬ ਤਾਂ ਜਾਣਿਆ ਹੀ ਜਾਂਦਾ ਇਸ ਚੀਜ਼ ਦੇ ਲਈ, ਪੰਜਾਬ 'ਚ ਕਦੀ ਵੀ ਧਾਰਮਿਕ ਦੰਗੇ ਨਹੀਂ ਹੁੰਦੇ, ਕਿਉਂਕਿ ਆਪਾਂ ਸਮਝਦਾਰ ਲੋਕ ਆ ਸਾਰੇ। ਇੱਥੇ ਪੰਜਾਬ ਦੇ ਜਿਹੜੇ ਵਾਸੀ ਆ, ਉਹ ਕਿੰਨੇ ਲੋਕ ਨੇ ਫੋਰਨ ਦੇ ਵਿੱਚ ਰਹਿੰਦੇ, ਸਾਡੇ ਚਰਚ ਨਾਲ ਜੁੜੇ ਹੋਏ ਲੋਕ ਨੇ ਜਿਹੜੇ ਧਰਮ ਦੇ ਨਹੀਂ ਹੈਗੇ। ਤੇ ਚਰਚ ਵੀ ਕੀ ਕਰ ਰਹੀ ਆ? ਜੋ ਚਰਚ ਘਰਾਂ ਨੂੰ ਬਣਾਉਂਦੀ ਆ, ਉਹ ਇਕੱਲੇ ਕ੍ਰਿਸਚਨਾਂ ਦੇ ਘਰ ਥੋੜ੍ਹੀ ਆ। ਜੇ ਚਰਚ ਵਿਤਕਰਾ ਕਰੇ ਜਾਂ ਅਸੀਂ ਆਪਣੇ ਧਰਮ ਨੂੰ ਫੈਲਾਉਣਾ ਹੋਵੇ, ਫਿਰ ਅਸੀਂ ਦੂਜੇ ਲੋਕਾਂ ਦੀ ਹੈਲਪ ਕਿਉਂ ਕਰਾਂਗੇ? ਸਿੱਖਾਂ ਦੀ ਹੈਲਪ ਕਿਉਂ ਕਰਾਂਗੇ? ਹਿੰਦੂਆਂ ਦੀ ਹੈਲਪ?
ਅੱਛਾ, ਵਿਰੋਧ ਕਰ ਰਹੇ ਜਿਹੜੇ ਲੋਕ ਵਿਰੋਧ ਕਰ ਰਹੇ ਨੇ, ਉਹ ਕਹਿ ਰਹੇ ਨੇ
ਤੁਹਾਡੀ 13 ਸਾਲਾਂ ਦੀ ਬੱਚੀ
ਕੁੜੀ ਦੇ ਨਾਲ ਜਿਹੜਾ ਰੇਪ ਹੋਇਆ ਸੀ, ਤੁਹਾਡੇ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਗਈ ਹੈਗੀ ਜਿਸ ਦੇ ਵਿੱਚ ਬਹੁਤ
ਤੁਸੀਂ ਬੋਲਿਆ ਹੈਗਾ ਉਹਨਾਂ ਨੂੰ ਕਿ ਤੁਸੀਂ ਯਿਸੂ ਦੇ ਕੋਲ ਆ ਜਾਓ ਤੇ ਤੁਹਾਨੂੰ ਮਾਫੀ ਮਿਲ ਜਾਏਗੀ। ਐਵੇਂ ਤਾਂ ਤੁਸੀਂ ਕ੍ਰਿਮੀਨਲਸ ਨੂੰ ਸਭ ਨੂੰ ਕਹੋਗੇ ਕਿ ਤੁਹਾਡੇ ਕੋਲ ਆ ਜਾਓ ਜਾਂ ਤੁਹਾਡਾ ਧਰਮ ਅਪਣਾ ਲਓ।
ਮੇਰਾ ਕੰਮ ਹੈ ਮੈਸੇਜ ਦੇਣਾ ਮਾਫੀ ਦਾ, ਮੇਰਾ ਕੰਮ ਹੈ ਪਾਪੀ ਨੂੰ ਕਹਿਣਾ। ਹੁਣ ਅਸੀਂ ਜੇ ਕਹੀਏ ਕਿ ਬਿਮਾਰ ਹਸਪੀਟਲ ਨਾ ਆਉਣ, ਸਿਰਫ ਚੰਗੇ ਚੰਗੇ ਲੋਕ ਆਉਣ। ਚਰਚ ਇੱਕ ਸਪਿਰਚੁਅਲ ਹਸਪੀਟਲ ਹੈ, ਜਿੱਥੇ ਬਾਈਬਲ 'ਚ ਲਿਖਿਆ ਕਿ ਧਰਮੀਆਂ ਨੂੰ, ਤੁਹਾਡੇ ਵਰਗਿਆਂ ਧਰਮੀਆਂ ਨੂੰ ਲੋੜ ਨਹੀਂ। ਯਿਸੂ ਮਸੀਹ ਨੇ ਕਿਹਾ, ਯਿਸੂ ਮਸੀਹ ਨੇ ਕਿਹਾ ਮੇਰੀ ਲੋੜ ਨਾ ਪਾਪੀਆਂ ਨੂੰ ਆ, ਜਿਹੜੇ ਗਲਤ ਲੋਕ ਨੇ ਉਹਨਾਂ ਨੂੰ ਮੇਰੀ ਲੋੜ ਆ। ਕੋਈ ਵੀ ਬੰਦਾ ਕੋਈ ਗਲਤ ਕੰਮ ਕਰਦਾ ਨਾ, ਤੇ ਉਹ ਆਪਣੀ ਖੁਸ਼ੀ ਦੇ ਨਾਲ ਨਹੀਂ ਕਰਦਾ। ਅਗਰ ਤੁਸੀਂ ਉਹਦੀ ਲਾਈਫ ਨੂੰ ਸਟੱਡੀ ਕਰੋਗੇ, ਉਹਦੇ ਪਿੱਛੇ ਸ਼ੈਤਾਨੀ ਆਤਮਾਵਾਂ ਹੁੰਦੀਆਂ, ਉਹਦੇ ਪਿੱਛੇ ਬਹੁਤ ਸਾਰਾ ਮੈਂਟਲ ਚੀਜ਼ਾਂ ਹੁੰਦੀਆਂ। ਤੇ ਉਹ ਬਾਈਬਲ ਦੇ ਵਿੱਚ ਲਿਖਿਆ ਹੋਇਆ ਕਿ ਐਦਾਂ ਦੇ ਲੋਕਾਂ ਨੂੰ ਯਿਸੂ ਮਸੀਹ ਬਚਾਉਣ ਲਈ ਆਏ। ਮੈਂ ਕੀ ਸੀ? ਮੈਂ ਵੀ ਇੱਕ ਪਾਪੀ ਸੀਗਾ, ਮੈਂ ਵੀ ਨਸ਼ੇ ਕਰਦਾ ਸੀ, ਮੈਂ ਵੀ ਗਲਤ ਕੰਮ ਕਰਦਾ ਸੀ, ਮੈਂ ਵੀ ਵਿਰੋਧੀ ਸੀ ਪਰਮੇਸ਼ਵਰ ਦਾ। ਜੇ ਮੈਨੂੰ ਵੀ ਏਦਾਂ ਹੀ ਲਿਆ ਜਾਂਦਾ ਤੇ ਮੈਂ ਵੀ ਸ਼ਾਇਦ ਕ੍ਰਿਮੀਨਲ ਹੀ ਰਹਿ ਜਾਂਦਾ ਅੱਜ।
ਪਰ ਕੀ
ਮੈਂ ਇਹ ਵੀ ਗੱਲ ਕਹੀ ਹੈ ਕਿ
ਨਹੀਂ,
ਵਿਰੋਧੀ ਜਿਹੜਾ ਵਿਰੋਧ
ਇਹਦਾ ਮਤਲਬ ਇਹ, ਮੈਂ ਇਹ ਵੀ ਕਿਹਾ, ਇਹਦਾ ਮਤਲਬ ਇਹ ਨੀਗਾ ਕਿ ਉਹਨੂੰ ਸਜ਼ਾ ਨਹੀਂ ਹੋਊਗੀ। ਉਹਨੂੰ ਸਜ਼ਾ ਹੋਊਗੀ, ਹੋ ਸਕਦਾ ਉਹਨੂੰ ਫਾਂਸੀ ਹੋ ਜਾਏ। ਮਾਫ ਸਪਿਰਚੁਅਲ ਹੋਊਗਾ ਉਹ, ਉਹਦੇ ਪਾਪ ਮਾਫ ਹੋਊਗੇ, ਤਾਂ ਕਿ ਮਰਨ ਤੋਂ ਬਾਅਦ ਜੇ ਉਹਨੂੰ ਫਾਂਸੀ ਹੋ ਜਾਏ, ਹੋ ਸਕਦਾ ਉਹਦਾ ਨਰਕ ਜਾਏਗਾ ਉਹ। ਲੇਕਿਨ ਯੀਸ਼ੂ ਮਸੀਹ ਨੇ ਕਿਹਾ ਮੈਂ ਦਰਵਾਜ਼ਾ ਹਾਂ ਸਵਰਗ ਦਾ, ਕਿ ਜੇ ਉਹ ਮਾਫੀ ਮੰਗਦਾ ਤੇ ਹੋ ਸਕਦਾ ਉਹ ਆਪਣੇ ਇਸ ਜੀਵਨ ਨੂੰ ਖਤਮ ਹੋਣ ਤੋਂ ਬਾਅਦ ਉਹ ਸਵਰਗ ਰਾਜ ਦਾ ਅਧਿਕਾਰੀ ਬਣੇ, ਪਰਮੇਸ਼ਵਰ ਦੇ ਕਦਮਾਂ 'ਚ ਜਾਏ। ਇਹਦੇ 'ਚ ਕੀ ਬੁਰਾ?
ਕੀ ਬਾਕੀ ਧਰਮਾਂ 'ਚ ਮਾਫੀ ਨਹੀਂ ਮਿਲਦੀ?
ਜਿਹੜੇ ਵਿਰੋਧ ਕਰ ਰਹੇ ਨੇ, ਉਹ ਪੁੱਛ ਰਹੇ ਨੇ ਤੁਹਾਡੀ
ਮੈਂ ਆਪਣੇ ਧਰਮ ਦਾ ਪ੍ਰਚਾਰਕ ਹਾਂ। ਮੈਨੂੰ ਯੀਸ਼ੂ ਮਸੀਹ ਦੀ ਗੱਲ ਪੁੱਛੋ, ਬਾਈਬਲ 'ਚ ਲਿਖਿਆ, ਯੀਸ਼ੂ ਮਸੀਹ ਨੇ ਆਖਿਆ ਮੈਂ ਸਵਰਗ ਦਾ ਦਰਵਾਜ਼ਾ।
ਤੁਹਾਡੀ ਕੁਆਲੀਫਿਕੇਸ਼ਨ ਬਾਰੇ ਪੁੱਛ ਰਹੇ ਨੇ।
ਜਿਹੜੇ ਵਿਰੋਧ ਕਰਦੇ ਨੇ ਉਹਨਾਂ ਦੇ ਬੈਨ ਲਗਾ
ਪੂਰੀ ਦੁਨੀਆ ਦੇ ਵਿੱਚ, ਨਾਈਜੀਰੀਆ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ, ਕ੍ਰਿਸਚਨ ਲੋਕਾਂ ਨੂੰ ਜਦੋਂ ਕਤਲ ਕੀਤਾ ਗਿਆ, ਬਹੁਤ ਸਾਰੇ ਲੋਕਾਂ ਨੂੰ ਪਰਸੀਕਿਊਟ ਕੀਤਾ ਗਿਆ, ਤੇ ਇਹ ਮੈਸੇਜ ਉਹਨਾਂ ਤੱਕ ਪੂਰੀ ਦੁਨੀਆ ਤੋਂ ਪਹੁੰਚਦੇ ਆ ਉਹਨਾਂ ਨੂੰ ਕਿ ਇਸ ਇਸ ਤਰੀਕੇ ਨਾਲ ਹੋ ਰਿਹਾ। ਇਸ ਕਰਕੇ ਉਹ ਸਰਕਾਰ ਨੇ ਆਪਣਾ ਫੈਸਲਾ ਕੀਤਾ।
ਏਜੰਟੀ ਦੇ ਵੱਡੇ ਐਲੀਗੇਸ਼ਨ ਲੱਗ ਲੱਖਾਂ ਰੁਪਏ ਲੈ ਕੇ ਤੁਸੀਂ ਬਾਹਰ ਗਏ।
ਦਾਅਵਾ ਕਰਦੇ ਸੀ।
ਐਕਚੁਅਲੀ ਕੋਈ ਪ੍ਰੂਫ ਤਾਂ ਹੋਣਾ ਚਾਹੀਦਾ ਨਾ। ਮੰਨ ਲਓ ਤੁਸੀਂ ਕਹਿ ਰਹੇ ਹੋ ਕਿ ਮੈਂ 25 ਲੱਖ ਲੈ ਕੇ ਧਰਮ ਪਰਿਵਰਤਿਤ ਕੀਤਾ, ਫਿਰ ਤੁਸੀਂ ਇਹ ਕਹਿ ਰਹੇ ਹੋ ਕਿ ਫਿਰ ਤੁਸੀਂ ਇਹ ਕਹਿ ਰਹੇ ਹੋ ਕਿ 2 ਲੱਖ ਲੈ ਲਓ ਤੇ ਸਾਡੇ ਕੋਲ ਆ ਜਾਓ, ਤੇ ਜਿਹੜੇ ਬੰਦੇ ਨੇ 25 ਲੱਖ ਲਿਆ ਉਹ 2 ਲੱਖ ਫਿਰ ਤੁਸੀਂ 30 ਲੱਖ ਦਾ
ਇੱਕ ਮਿੰਟ।
ਅੱਛਾ, ਜਿਹੜੇ
ਓਏ ਬੇਬੁਨਿਆਦ।
ਫਿਰ ਤੁਸੀਂ 30 ਲੱਖ ਕਹੋ ਨਾ, ਅਗਲੇ ਨੇ 25 ਮਿਲਿਆ, ਤੁਸੀਂ ਕਹੋ ਮੈਂ 30 ਦਊਂਗਾ ਸਾਬਤ। ਪ੍ਰੋਬਲਮ ਇਹ ਹੈ ਕਿ ਅੱਜ ਤੱਕ ਪੂਰੇ ਇੰਡੀਆ 'ਚ ਕਦੀ ਕੋਈ ਸਾਬਤ ਨਹੀਂ, ਕਦੀ ਕੋਈ ਸਾਬਤ ਨਹੀਂ ਕਰ ਪਾਇਆ ਅੱਜ ਤੱਕ ਪੂਰੇ ਇੰਡੀਆ 'ਚ ਕਦੀ ਵੀ
ਨਰੂਲਾ ਜੀ, ਜਿਹੜਾ ਵਿਰੋਧ ਕਰ ਰਹੇ ਜਿਹੜਾ ਤੁਹਾਡਾ ਵਿਰੋਧ ਕਰ ਰਹੇ ਨੇ, ਉਹ ਕਹਿ ਰਹੇ ਨੇ ਤੁਹਾਡੀ ਕੁਆਲੀਫਿਕੇਸ਼ਨ ਪੁੱਛ ਰਹੇ ਨੇ, ਤੁਸੀਂ ਬਪਤਿਸਮਾ ਕਿੱਥੋਂ ਲਿਆ ਹੈਗਾ?
ਕੱਲੇ ਕੱਲੇ ਕਰਕੇ ਸਵਾਲ ਲੈ ਲਓ ਆਪਣੇ, ਕੱਲੇ ਕੱਲੇ ਜਵਾਬ ਲੈ ਲਓ।
ਕਿ ਕਦੀ ਵੀ ਧਰਮ ਪਰਿਵਰਤਿਤ ਹੋਇਆ ਹੋਵੇ ਪੈਸੇ ਲੈ ਕੇ, ਨੈਵਰ। ਆ ਤੁਸੀਂ ਲੱਖਾਂ ਲੋਕ ਦੇਖੇ, ਤੁਹਾਨੂੰ ਕੀ ਲੱਗਦਾ ਕਿ ਲੱਖਾਂ ਲੋਕਾਂ ਦਾ ਧਰਮ ਪਰਿਵਰਤਨ ਪੈਸੇ ਦੇ ਕੇ ਹੋਇਆ ਔਰ ਇੱਕ ਵੀ ਬੰਦਾ ਤੁਹਾਡੇ ਸਾਹਮਣੇ ਨਾ ਆਊਗਾ? ਕਿ ਏਜੰਸੀਆਂ ਕਿੱਥੇ ਨੇ, ਲੋਕ ਕਿੱਥੇ ਨੇ?
ਇਹ ਬੇਬੁਨਿਆਦ
ਸਾਰਿਆਂ ਨੂੰ ਜੈ ਮਸੀਹ ਦੀ, ਹੈਪੀਐਸਟ ਕ੍ਰਿਸਮਸ ਤੁਹਾਨੂੰ ਸਾਰਿਆਂ ਨੂੰ। ਪਹਿਲਾਂ ਹੁਣ ਦੱਸੋ ਕੀ ਚਾਹੁੰਦੇ ਹੋ?
ਅੱਛਾ ਪਾਸਟਰ ਸਾਹਿਬ, ਜਿਸ ਤਰੀਕੇ ਦੇ ਨਾਲ ਵਿਰੋਧ ਹੋਇਆ, ਜਿਸ ਤਰੀਕੇ ਦੇ ਨਾਲ ਵਿਰੋਧ ਹੋਇਆ ਪੰਜਾਬ ਦੇ ਵਿੱਚ ਅਤੇ ਜਿਸ ਤਰੀਕੇ ਦਾ ਸਾਰਾ ਕੁਝ ਦੇਖਣ ਨੂੰ ਮਿਲਿਆ, ਤੁਸੀਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਅੱਛਾ ਜੀ। ਮੈਂ ਪਹਿਲਾਂ ਹੀ ਮੈਸੇਜ ਦੇਤਾ ਕਿ ਪਰਮੇਸ਼ਵਰ ਨੇ ਆਪਣੇ ਵਿਰੋਧੀਆਂ ਨੂੰ ਮਾਫ ਕੀਤਾ ਔਰ ਪਿਆਰ ਕੀਤਾ, ਤੇ ਮੈਂ ਵੀ ਸੇਮ ਉਸੇ ਪਰਮੇਸ਼ਵਰ ਦਾ ਜਾਨਣਾ। ਅੱਜ ਮੈਂ ਮੈਸੇਜ ਦਿੱਤਾ ਕਿ ਇੱਕ ਘਰ 'ਚ ਜੇ ਇੱਕ ਭਰਾ ਦੂਜੇ ਭਰਾ ਦਾ ਵਿਰੋਧ ਕਰਦਾ ਤੇ ਬਾਪ ਉਹਨੂੰ ਮਾਰ ਨਹੀਂ ਦਿੰਦਾ, ਤੇ ਰੱਬ ਉਹਨੂੰ ਮਾਰਦਾ ਨੀਗਾ, ਰੱਬ ਸਾਨੂੰ ਮੌਕਾ ਦਿੰਦਾ। ਮੈਂ ਵੀ ਵਿਰੋਧੀ ਸੀਗਾ ਤੇ ਮੈਨੂੰ ਮੌਕਾ ਮਿਲਿਆ, ਤੇ ਅੱਜ ਮੈਂ ਇਹ ਚਾਹੁੰਦਾ ਕਿ ਉਹ ਵੀ ਪਰਮੇਸ਼ਵਰ ਦੀ ਸੱਚਾਈ ਨੂੰ ਸਮਝਣ, ਕੋਈ ਵੀ ਹੋਵੇ। ਉਹ ਅੱਜ ਨਾਮ ਬਦਲਦੇ, ਅੱਜ ਕੋਈ ਆ, ਪਰਸੋਂ ਕੋਈ ਹੋਣਾ, ਪਹਿਲਾਂ ਕੋਈ ਸੀ, ਮਹੀਨੇ ਪਹਿਲਾਂ ਕੋਈ ਸੀ, ਸਾਲ ਪਹਿਲਾਂ ਕੋਈ ਸੀ, 3 ਸਾਲ ਪਹਿਲਾਂ ਕੋਈ ਸੀ, ਪਰ ਮੈਸੇਜ ਸੇਮ ਹੀ ਆ ਕਿ ਅਸੀਂ ਤੁਹਾਨੂੰ ਪਿਆਰ ਕਰਦੇ ਆ ਔਰ ਯੀਸ਼ੂ ਮਸੀਹ ਤੁਹਾਨੂੰ ਪਿਆਰ ਕਰਦੇ ਆ, ਔਰ ਧਰਮ ਬਦਲਣ ਨਹੀਂ ਆਏ, ਯੀਸ਼ੂ ਮਸੀਹ ਜੀਵਨ ਬਦਲਣ ਆਏ।
ਇੱਕ ਮਿੰਟ, ਇੱਕ ਮਿੰਟ। ਇਲਜ਼ਾਮ ਲਗਾਏ ਜਾਂਦੇ ਨੇ।
ਹਾਂ।
ਉਹ ਕਹਿੰਦੇ ਕਿ ਸਾਡੇ ਅੱਜ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਗੁਰਪੁਰਬ ਜਿਹੜੇ ਆ ਬੜੇ ਹੀ ਪੋਹ ਦਾ ਮਹੀਨਾ ਬੜਾ, ਤੇ ਕਹਿੰਦੇ ਅੱਜ ਇੱਥੇ ਢੋਲ ਨਗਾਰੇ ਵਜਾਏ ਜਾਂਦੇ।
ਦੇਖੋ, ਕ੍ਰਿਸਮਸ ਕੋਈ ਮੈਂ ਤਾਂ ਰੱਖਿਆ ਨਹੀਂ ਹੈ 25 ਦਸੰਬਰ, ਇਹ ਤਾਂ ਸਦੀਆਂ ਤੋਂ ਨਾ ਚੱਲਦਾ ਆ ਰਿਹਾ ਕ੍ਰਿਸਮਸ, ਵੀ ਪਰਮੇਸ਼ਵਰ ਦੇ ਜਨਮ ਦਿਨ ਨੂੰ ਅਸੀਂ ਮਨਾਉਂਦੇ ਹਾਂ। ਔਰ ਉਹਦਾ ਮੈਸੇਜ ਵੀ ਕੀ ਹੈ ਪਰਮੇਸ਼ਵਰ ਦਾ, ਕਿ ਉਹ ਆਇਆ ਵੀ ਕਿਉਂ ਆ? ਮਾਫ ਕਰਨ ਲਈ ਆਇਆ। ਤੇ ਆਪਾਂ ਮਿਲ ਕੇ ਰਹੀਏ। ਪੰਜਾਬ ਤਾਂ ਜਾਣਿਆ ਹੀ ਜਾਂਦਾ ਇਸ ਚੀਜ਼ ਦੇ ਲਈ, ਪੰਜਾਬ 'ਚ ਕਦੀ ਵੀ ਧਾਰਮਿਕ ਦੰਗੇ ਨਹੀਂ ਹੁੰਦੇ, ਕਿਉਂਕਿ ਆਪਾਂ ਸਮਝਦਾਰ ਲੋਕ ਆ ਸਾਰੇ। ਇੱਥੇ ਪੰਜਾਬ ਦੇ ਜਿਹੜੇ ਵਾਸੀ ਆ, ਉਹ ਕਿੰਨੇ ਲੋਕ ਨੇ ਫੋਰਨ ਦੇ ਵਿੱਚ ਰਹਿੰਦੇ, ਸਾਡੇ ਚਰਚ ਨਾਲ ਜੁੜੇ ਹੋਏ ਲੋਕ ਨੇ ਜਿਹੜੇ ਧਰਮ ਦੇ ਨਹੀਂ ਹੈਗੇ। ਤੇ ਚਰਚ ਵੀ ਕੀ ਕਰ ਰਹੀ ਆ? ਜੋ ਚਰਚ ਘਰਾਂ ਨੂੰ ਬਣਾਉਂਦੀ ਆ, ਉਹ ਇਕੱਲੇ ਕ੍ਰਿਸਚਨਾਂ ਦੇ ਘਰ ਥੋੜ੍ਹੀ ਆ। ਜੇ ਚਰਚ ਵਿਤਕਰਾ ਕਰੇ ਜਾਂ ਅਸੀਂ ਆਪਣੇ ਧਰਮ ਨੂੰ ਫੈਲਾਉਣਾ ਹੋਵੇ, ਫਿਰ ਅਸੀਂ ਦੂਜੇ ਲੋਕਾਂ ਦੀ ਹੈਲਪ ਕਿਉਂ ਕਰਾਂਗੇ? ਸਿੱਖਾਂ ਦੀ ਹੈਲਪ ਕਿਉਂ ਕਰਾਂਗੇ? ਹਿੰਦੂਆਂ ਦੀ ਹੈਲਪ?
ਅੱਛਾ, ਵਿਰੋਧ ਕਰ ਰਹੇ ਜਿਹੜੇ ਲੋਕ ਵਿਰੋਧ ਕਰ ਰਹੇ ਨੇ, ਉਹ ਕਹਿ ਰਹੇ ਨੇ
13 ਸਾਲਾਂ ਦੀ ਬੱਚੀ
ਕੁੜੀ ਦੇ ਨਾਲ ਜਿਹੜਾ ਰੇਪ ਹੋਇਆ ਸੀ, ਤੁਹਾਡੇ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਗਈ ਹੈਗੀ, ਜਿਸ ਦੇ ਵਿੱਚ ਬਹੁਤ ਜ਼ਿਆਦਾ
ਤੁਸੀਂ ਬੋਲਿਆ ਹੈਗਾ ਉਹਨਾਂ ਨੂੰ ਕਿ ਤੁਸੀਂ ਯਿਸੂ ਦੇ ਕੋਲ ਆ ਜਾਓ ਤੇ ਤੁਹਾਨੂੰ ਮਾਫੀ ਮਿਲ ਜਾਏਗੀ। ਐਵੇਂ ਤਾਂ ਤੁਸੀਂ ਕ੍ਰਿਮੀਨਲਸ ਨੂੰ ਸਭ ਨੂੰ ਕਹੋਗੇ ਕਿ ਤੁਹਾਡੇ ਕੋਲ ਆ ਜਾਓ ਜਾਂ ਤੁਹਾਡਾ ਧਰਮ ਅਪਣਾ ਲਓ।
ਮੇਰਾ ਕੰਮ ਹੈ ਮੈਸੇਜ ਦੇਣਾ ਮਾਫੀ ਦਾ। ਮੇਰਾ ਕੰਮ ਹੈ ਪਾਪੀ ਨੂੰ ਕਹਿਣਾ। ਹੁਣ ਅਸੀਂ ਜੇ ਕਹੀਏ ਕਿ ਬਿਮਾਰ ਹਸਪੀਟਲ ਨਾ ਆਉਣ, ਸਿਰਫ ਚੰਗੇ ਚੰਗੇ ਲੋਕ ਆਉਣ। ਚਰਚ ਇੱਕ ਸਪਿਰਚੁਅਲ ਹਸਪੀਟਲ ਹੈ, ਜਿੱਥੇ ਬਾਈਬਲ 'ਚ ਲਿਖਿਆ ਕਿ ਧਰਮੀਆਂ ਨੂੰ, ਤੁਹਾਡੇ ਵਰਗਿਆਂ ਧਰਮੀਆਂ ਨੂੰ ਲੋੜ ਨਹੀਂ। ਯਿਸੂ ਮਸੀਹ ਨੇ ਕਿਹਾ, ਯਿਸੂ ਮਸੀਹ ਨੇ ਕਿਹਾ, ਮੇਰੀ ਲੋੜ ਨਾ ਪਾਪੀਆਂ ਨੂੰ ਆ, ਜਿਹੜੇ ਗਲਤ ਲੋਕ ਨੇ ਉਹਨਾਂ ਨੂੰ ਮੇਰੀ ਲੋੜ ਆ। ਕੋਈ ਵੀ ਬੰਦਾ ਕੋਈ ਗਲਤ ਕੰਮ ਕਰਦਾ ਨਾ, ਤੇ ਉਹ ਆਪਣੀ ਖੁਸ਼ੀ ਦੇ ਨਾਲ ਨਹੀਂ ਕਰਦਾ। ਅਗਰ ਤੁਸੀਂ ਉਹਦੀ ਲਾਈਫ ਨੂੰ ਸਟੱਡੀ ਕਰੋਗੇ, ਉਹਦੇ ਪਿੱਛੇ ਸ਼ੈਤਾਨੀ ਆਤਮਾਵਾਂ ਹੁੰਦੀਆਂ, ਉਹਦੇ ਪਿੱਛੇ ਬਹੁਤ ਸਾਰਾ ਮੈਂਟਲ ਚੀਜ਼ਾਂ ਹੁੰਦੀਆਂ। ਤੇ ਉਹ ਬਾਈਬਲ ਦੇ ਵਿੱਚ ਲਿਖਿਆ ਹੋਇਆ ਕਿ ਐਦਾਂ ਦੇ ਲੋਕਾਂ ਨੂੰ ਯਿਸੂ ਮਸੀਹ ਬਚਾਉਣ ਲਈ ਆਏ। ਮੈਂ ਕੀ ਸੀ? ਮੈਂ ਵੀ ਇੱਕ ਪਾਪੀ ਸੀਗਾ, ਮੈਂ ਵੀ ਨਸ਼ੇ ਕਰਦਾ ਸੀ, ਮੈਂ ਵੀ ਗਲਤ ਕੰਮ ਕਰਦਾ ਸੀ, ਮੈਂ ਵੀ ਵਿਰੋਧੀ ਸੀ ਪਰਮੇਸ਼ਵਰ ਦਾ। ਜੇ ਮੈਨੂੰ ਵੀ ਏਦਾਂ ਹੀ ਲਿਆ ਜਾਂਦਾ ਤੇ ਮੈਂ ਵੀ ਸ਼ਾਇਦ ਕ੍ਰਿਮੀਨਲ ਹੀ ਰਹਿ ਜਾਂਦਾ ਅੱਜ।
ਪਰ ਕੀ
ਮੈਂ ਇਹ ਵੀ ਗੱਲ ਕਹੀ ਹੈ ਕਿ
ਨਹੀਂ
ਵਿਰੋਧੀ ਜਿਹੜਾ ਵਿਰੋਧ
ਇਹਦਾ ਮਤਲਬ ਇਹ, ਮੈਂ ਇਹ ਵੀ ਕਿਹਾ, ਇਹਦਾ ਮਤਲਬ ਇਹ ਨੀਗਾ ਕਿ ਉਹਨੂੰ ਸਜ਼ਾ ਨਹੀਂ ਹੋਊਗੀ। ਉਹਨੂੰ ਸਜ਼ਾ ਹੋਊਗੀ, ਹੋ ਸਕਦਾ ਉਹਨੂੰ ਫਾਂਸੀ ਹੋ ਜਾਏ।
ਮਾਫ
ਮਾਫ ਸਪਿਰਚੁਅਲ ਹੋਊਗਾ ਉਹ, ਉਹਦੇ ਪਾਪ ਮਾਫ ਹੋਊਗੇ, ਤਾਂ ਕਿ ਮਰਨ ਤੋਂ ਬਾਅਦ ਜੇ ਉਹਨੂੰ ਫਾਂਸੀ ਹੋ ਜਾਏ, ਹੋ ਸਕਦਾ ਉਹਦਾ ਨਰਕ ਜਾਏਗਾ ਉਹ। ਲੇਕਿਨ ਯੀਸ਼ੂ ਮਸੀਹ ਨੇ ਕਿਹਾ, ਮੈਂ ਦਰਵਾਜ਼ਾ ਹਾਂ ਸਵਰਗ ਦਾ, ਕਿ ਜੇ ਉਹ ਮਾਫੀ ਮੰਗਦਾ ਤੇ ਹੋ ਸਕਦਾ ਉਹ ਆਪਣੇ ਇਸ ਜੀਵਨ ਨੂੰ ਖਤਮ ਹੋਣ ਤੋਂ ਬਾਅਦ ਉਹ ਸਵਰਗ ਰਾਜ ਦਾ ਅਧਿਕਾਰੀ ਬਣੇ, ਪਰਮੇਸ਼ਵਰ ਦੇ ਕਦਮਾਂ 'ਚ ਜਾਏ। ਇਹਦੇ 'ਚ ਕੀ ਬੁਰਾ?
ਕੀ ਬਾਕੀ ਧਰਮਾਂ 'ਚ ਮਾਫੀ ਨਹੀਂ
ਜਿਹੜੇ ਵਿਰੋਧ ਕਰ ਰਹੇ ਨੇ, ਉਹ ਪੁੱਛ ਰਹੇ ਨੇ ਤੁਹਾਡੀ
ਮੈਂ ਆਪਣੇ ਧਰਮ ਦਾ ਪ੍ਰਚਾਰਕ ਹਾਂ। ਮੈਨੂੰ ਯੀਸ਼ੂ ਮਸੀਹ ਦੀ ਗੱਲ ਪੁੱਛੋ, ਬਾਈਬਲ 'ਚ ਲਿਖਿਆ, ਯੀਸ਼ੂ ਮਸੀਹ ਨੇ ਆਖਿਆ, ਮੈਂ ਸਵਰਗ ਦਾ ਦਰਵਾਜ਼ਾ।
ਤੁਹਾਡੇ ਹੀ
ਤੁਹਾਡੀ ਕੁਆਲੀਫਿਕੇਸ਼ਨ ਬਾਰੇ ਪੁੱਛ ਰਹੇ ਨੇ।
ਜਿਹੜੇ ਵਿਰੋਧ ਕਰਦੇ ਨੇ ਉਹਨਾਂ ਦੇ ਬੈਨ ਲਗਾ
ਪੂਰੀ ਦੁਨੀਆ ਦੇ ਵਿੱਚ, ਨਾਈਜੀਰੀਆ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ, ਕ੍ਰਿਸਚਨ ਲੋਕਾਂ ਨੂੰ ਜਦੋਂ ਕਤਲ ਕੀਤਾ ਗਿਆ, ਬਹੁਤ ਸਾਰੇ ਲੋਕਾਂ ਨੂੰ ਪਰਸੀਕਿਊਟ ਕੀਤਾ ਗਿਆ, ਤੇ ਇਹ ਮੈਸੇਜ ਉਹਨਾਂ ਤੱਕ ਪੂਰੀ ਦੁਨੀਆ ਤੋਂ ਪਹੁੰਚਦੇ ਆ ਉਹਨਾਂ ਨੂੰ ਕਿ ਇਸ ਇਸ ਤਰੀਕੇ ਨਾਲ ਹੋ ਰਿਹਾ। ਇਸ ਕਰਕੇ ਉਹ ਸਰਕਾਰ ਨੇ ਆਪਣਾ ਫੈਸਲਾ
ਏਜੰਟੀ ਦੇ ਵੱਡੇ ਐਲੀਗੇਸ਼ਨ ਲੱਗ ਰਹੇ, ਲੱਖਾਂ ਰੁਪਏ ਲੈ ਕੇ।
ਦਾਅਵਾ ਕਰਦੇ ਸੀ।